Kabir ਪਾਰਸ ਚੰਦਨੇ ਤਿਨ੍ਹੈ ਏਕ ਸੁਗੰਧ, ਤੇ ਬਿਨ ਤੇਊ ਉਤਮ ਭਏ ਲੋਹ ਕਾਠ ਨਿਰਗੰਧ।
ਕਬੀਰ ਪਾਰਸ ਚੰਦਨ ਹੈ, ਪਾਰਸ ਹੋਵੇ ਚਾਹੇ ਚੰਦਨ ਹੋਵੇ, ਇੱਕੋ ਹੀ ਸੁਗੰਧ ਹੈ ਦੋਵਾਂ 'ਚ।
ਤਿਨ ਹੈ ਏਕ ਸੁਗੰਧ।
ਹੁਣ ਪਾਰਸ ਤਾਂ ਪੱਥਰ ਕਹਿੰਦੇ ਨੇ, ਉਹ ਕਹਿੰਦੇ ਸੁਗੰਧ ਹੈ। ਇੱਕ ਪਾਸੇ ਪਾਰਸ ਪੱਥਰ ਹੈ, ਪੱਥਰ ਤਾਂ ਸੁਗੰਧ ਹੁੰਦੀ ਉਹ ਨਹੀਂ। ਪਾਰਸ ਵੀ ਕੋਈ ਰਸ ਦਾ ਨਾ ਹੋਇਆ,
ਪਾਰਸ
ਕੋਈ ਰਸ ਨੇ ਉਹ। ਇਹ ਮੰਨਦੇ ਨੇ ਰਸ ਕੁਛ ਐਸੇ ਨੇ, ਉਹ ਰਸਾਂ ਨੂੰ ਜਿਹੜਾ ਹੁੰਦਾ ਨਾ ਆਹ ਪਾਰਾ, ਪਾਰਾ ਚਮਕਦਾਰ ਹੁੰਦਾ ਬਹੁਤ, ਇਹਦੇ ਨਾਲ ਉਹ ਰਸ ਜਦ ਆ ਕੇ ਮੇਲ ਖਾਂਦੇ ਨੇ, ਇਹਦਾ ਰੰਗ ਪੀਲਾ ਹੋ ਜਾਂਦਾ ਪਾਰੇ ਦਾ, ਇਹ ਸੋਨਾ ਬਣ ਜਾਂਦਾ। ਚਿੱਟਾ ਹੁੰਦਾ ਨਾ ਰੰਗ, ਪਾਰਾ ਚਮਕਦਾ ਤਾਂ ਸੋਨੇ ਜਿੰਨਾ ਹੀ ਹੈ, ਭਾਰੀ ਥੋੜਾ ਜਿਹਾ ਘੱਟ ਹੁੰਦਾ ਸੋਨੇ ਨੂੰ, ਸੋਨਾ ਇਹ ਤੋਂ ਭਾਰੀ ਹੁੰਦਾ, ਵਜ਼ਨ ਜ਼ਿਆਦਾ ਹੁੰਦਾ 19.3, ਇਹ ਕੁਛ 14 ਗੁਣਾ ਭਾਰੀ ਹੈ ਪਾਣੀ ਨੂੰ। ਉਹਦਾ ਰੰਗ ਤਬਦੀਲ ਕਰ ਦਿੰਦਾ। ਇਹ ਕਹਿੰਦੇ ਨਾ ਕਰ ਦਿੰਦਾ, ਕਰਦਾ, ਆਪਾਂ ਨੇ ਕੀ ਲੈਣਾ ਇਸ ਗੱਲ ਤੇ, ਕਰ ਦਿੰਦਾ ਉਹ। ਪਰ ਇੱਥੇ ਤਾਂ ਸੁਗੰਧ ਦੀ ਗੱਲ ਆਈ ਹੈ। ਉਹ ਆਯੁਰਵੈਦਿਕ ਵਾਲੇ ਕਹਿੰਦੇ ਨੇ ਇੱਦਾਂ ਹੋ ਜਾਂਦਾ, ਹੁੰਦਾ ਹੋਊ, ਪਰ ਹੁੰਦਾ ਹੁੰਦਾ ਤਾਂ ਸਰਕਾਰ ਕਰ ਲੈਂਦੀ, ਪਾਰਾ ਨਾ ਮਿਲਦਾ।
ਸੋਨਾ ਬਣਾਈ ਜਾਂਦੇ ਆ, ਸੋਨਾ ਬਣਾਈ ਜਾਂਦੇ।
ਹਾਂ, ਇੱਦਾਂ ਹੁੰਦਾ ਨਹੀਂ। ਪਾਰਸ ਚੰਦਨ ਹੈ,
ਤਿਨ ਹੈ ਏਕ ਸੁਗੰਧ,
ਤਿਨ੍ਹੈ ਇੱਕ ਸੁਗੰਧ, ਇੱਕੋ ਹੀ ਕਿਸਮ ਦੀ ਦੋਹਾਂ ਦੇ ਵਿੱਚ ਸੁਗੰਧ ਹੈ। ਕਰੈਕਸ਼ਨ ਕੀਤੀ ਹੈ ਜੋ ਧਾਰਨਾਵਾਂ ਪਿੱਛੇ ਨੇ ਸਾਡੇ ਕੋਲ, ਜੋ ਪਿੱਛੇ ਧਾਰਨਾਵਾਂ ਬਣੀਆਂ ਹੋਈਆਂ ਨੇ, ਪੱਥਰ ਹੁੰਦਾ ਜਾਂ ਕੀ ਹੁੰਦਾ, ਚੰਦਨ ਦਾ ਆਪਾਂ ਨੂੰ ਪਤਾ ਹੀ ਹੈ,
ਸੁਗੰਧ ਹੁੰਦੀ ਹੈ।
ਸੁਗੰਧ ਹੁੰਦੀ ਹੈ। ਪਾਰਸ ਨੂੰ ਪੱਥਰ ਮੰਨਦੇ, ਪਾਰਸ ਪੱਥਰ ਨਹੀਂ ਹੁੰਦਾ ਕੋਈ। ਪਾਰਸ ਦਾ ਗੁਰੂ ਹੁੰਦਾ ਹੈ, ਕਿਆ ਗੁਰਮੁਖ ਪਾਰਸ ਹੁੰਦਾ, ਐਂ ਕਹਿ ਦੋ ਗੁਰਮੁਖ ਪਾਰਸ ਹੁੰਦਾ। ਗੁਰਮੁਖ ਦੂਜੇ ਨੂੰ ਗੁਰਮੁਖ ਹੀ ਬਣਾ ਦਿੰਦਾ, ਪਾਰਸ ਪਾਰਸ ਬਣਾਉਂਦਾ, ਪਾਰਸ ਸੋਨਾ ਨਹੀਂ ਬਣਾਉਂਦਾ।
ਤਾਂ ਹੀ ਪਾਰਸ ਤੇ ਹੀ ਸਵਾਲ ਉੱਠਦਾ, ਇਹਦਾ ਮਤਲਬ ਹੈ ਹੀ ਨਹੀਂ।
ਹਾਂ, ਪਾਰਸ ਤੇ ਸਵਾਲ ਉੱਠਦਾ, ਪਾਰਸ ਹੈ ਜੀ। ਤੈਨੂੰ ਮੈਂ ਇੱਕ ਯਾਨੀ ਗੁਰਮੁਖ ਦੇ ਅੰਦਰ ਵੀ ਸੁਗੰਧ ਹੋਈ ਹੈ, ਚੰਦਨ ਅੰਦਰ ਵੀ ਹੋਈ ਸੁਗੰਧ ਹੈ।
ਸੁਗੰਧ।
ਕਹਿਣ ਦਾ ਮਤਲਬ ਇਹ ਹੈ, ਜਿਵੇਂ ਸੁਗੰਧ ਬਨਸਪਤੀ ਦੇ ਵਿੱਚ ਚੰਦਨ ਵਿੱਚ ਹੈ। ਨਿਰਾਕਾਰੀ ਦੁਨੀਆ ਦੇ ਵਿੱਚ ਜਿਹੜਾ ਗੁਰਮੁਖ ਹੈ, ਉਹ ਵੀ ਇੱਕ ਰੁੱਖ ਹੈ। Nanak ਗੁਰ ਸੰਤੋਖ ਧਰਮ ਫੁੱਲ ਫਲ ਉਹ ਜਿਹੜਾ ਰੁੱਖ ਹੈ, ਗਿਆਨ ਦਾ ਰੁੱਖ ਹੈ, ਉਹ 'ਚ ਵੀ ਸੁਗੰਧ ਹੈ।
ਰੁੱਖ, ਗਿਆਨ।
ਉਧਰ ਆ ਜਿਹੜਾ ਰੁੱਖ ਹੈ ਬਾਹਰਲਾ ਮਾਇਆ ਦਾ, ਇਹਦੇ ਵਿੱਚ ਵੀ ਸੁਗੰਧ ਹੈ। ਇਹ ਗੱਲ ਕਹੀ ਹੈ, ਦੋਏ ਰੁੱਖ ਨੇ। ਉੱਥੇ ਗਿਆਨ ਫਲ ਲੱਗਦਾ, ਇੱਥੇ ਫਲ ਨਹੀਂ ਕੋਈ ਲੱਗਦਾ, ਫਲ ਨਹੀਂ ਕੋਈ ਲੱਗਦਾ ਇਹਨੂੰ। ਚੰਦਨ ਨੂੰ ਕੋਈ ਫਲ ਨਹੀਂ ਲੱਗਦਾ। ਚੰਦਨ ਦੀ ਤਾਂ ਦੇਹ ਹੈ ਜਿਹੜੀ, ਉਸੇ ਦੀ ਕੀਮਤ ਹੈ, ਉਹਦੀ ਬਾਡੀ ਦੀ ਕੀਮਤ ਹੈ ਬਸ। ਫਲ ਦੀ ਕੋਈ ਕੀਮਤ ਨਹੀਂ ਉਹਦੇ। ਫਲ ਬੀਜ ਹੁੰਦੇ ਉਹਨਾਂ ਨੇ ਉਹਦੇ, ਉਹ ਤੋਂ ਰੁੱਖ ਬਣਦੇ ਹੋਣੇ। ਪਾਰਸ ਚੰਦਨੈ ਤਿਨ ਇੱਕ
ਤਿਨ੍ਹੈ ਏਕ ਸੁਗੰਧ,
ਇੱਕੋ ਹੀ ਜੀ ਸੁਗੰਧ ਹੈ।
ਤੇ ਮਿਲ ਤੇਉ,
ਇੱਕ ਨਿਰਾਕਾਰੀ ਦੁਨੀਆ ਦਾ ਰੁੱਖ ਹੈ, ਇੱਕ ਐਸ ਲੋਕ ਦਾ ਰੁੱਖ ਹੈ ਚੰਦਨ, ਇੱਕ ਪਰਲੋਕ ਦਾ ਰੁੱਖ ਹੈ। ਉਹ ਕੌਣ ਹੈ? ਗੁਰ ਸੰਤੋਖ ਰੁੱਖ, ਸੰਤੋਖ ਰੁੱਖ। ਹਾਂਜੀ,
ਤੇ ਮਿਲ ਤੇਉ ਉਤਮ ਭਏ ਲੋਹ ਕਾਠ ਨਿਰਗੰਧ।
ਉਹਨੂੰ ਕੀ ਲੱਗਦਾ? ਧਰਮ ਫੁੱਲ ਫਲ ਗਿਆਨ, ਉਹ ਰੁੱਖ ਨੂੰ ਨਾ ਇਹਦੇ ਫੁੱਲ ਕੰਮ ਦੇ ਨੇ, ਚੰਦਨ ਦੇ ਫੁੱਲ ਕੰਮ ਦੇ ਨਹੀਂ ਲੱਗਦੇ ਨੇ ਕਿ ਨਹੀਂ ਲੱਗਦੇ, ਪਰ ਫੁੱਲ ਜੇ ਚੰਦਨ ਦੇ ਵਿਕਦੇ ਹੁੰਦੇ, ਚੰਦਨ ਦੇ ਫੁੱਲਾਂ 'ਚ ਸੁਗੰਧ ਨਹੀਂ ਹੁੰਦੀ, ਜੇ ਹੁੰਦੀ ਤਾਂ ਬਾਜ਼ਾਰ 'ਚ ਹੁੰਦੇ। ਹਾਂਜੀ,
ਕਬੀਰ ਪਾਰਸ ਚੰਦਨੇ ਤਿਨ੍ਹੈ ਏਕ ਸੁਗੰਧ, ਤੇ ਮਿਲ ਤੇਉ ਉਤਮ ਭਏ ਲੋਹ ਕਾਠ ਨਿਰਗੰਧ। ਤੇ ਮਿਲ ਤੇਉ ਉਤਮ ਭਏ।
ਤੇ ਮਿਲ ਤੇ ਉਤਮ, ਇੱਕ ਲੋਹਾ ਇੱਕ ਕਾਠ ਨਿਰਗੰਧ। ਜਿਹੜਾ ਨਿਰਗੰਧ ਕਾਠ ਹੈ ਉਹ ਚੰਦਨ ਉਹਨੂੰ ਗੰਧ ਪੈਦਾ ਕਰ ਦਿੰਦਾ ਉਹ 'ਚ। ਜਿਹੜਾ ਲੋਹਾ ਹੈ, ਮਨ ਲੋਹਾ ਹੈ, ਉਹਨੂੰ ਗੁਰਮੁਖ ਸੋਨਾ ਕਰ ਦਿੰਦਾ। ਜਿਹੜਾ ਮਨ ਲੋਹਾ ਹੈ, ਮਨੂਰ ਹੈ, ਕੰਚਨ ਭਏ ਮਨੂਰਾ। ਜਿਹੜਾ ਮਨੂਰ ਵਰਗਾ ਵੀ ਹੋ ਗਿਆ ਮਨ, ਉਹਨੂੰ ਵੀ ਉਹ ਸੋਨਾ ਬਣਾ ਦਿੰਦਾ। ਜਿਹੜੀ ਸੁਗੰਧ ਹੈ ਕਿਹਦੀ? ਪਾਰਸ ਦੀ। ਪਾਰਸ ਦੀ ਸੁਗੰਧ ਮਨੂਰ ਨੂੰ ਕੰਚਨ ਬਣਾ ਦਿੰਦੀ ਹੈ ਜਾਂ ਪਾਰਸੇ ਬਣਾ ਦਿੰਦੀ ਹੈ। ਔਰ ਉਹ ਜਿਹੜਾ ਹੈਗਾ ਬਨਸਪਤੀ ਦੂਏ ਦਰਖਤ ਨੂੰ ਆਪਣੀ ਸਮੈਲ ਦੇ ਕੇ ਆਪਣੇ ਵਰਗਾ ਕਰ ਦਿੰਦਾ। ਦੋਏ ਆਪਣੇ ਵਰਗਾ ਹੀ ਕਰਦੇ।